ਜਿਹੜਾ ਇਹ ਸਾਡਾ ਝੋਨੇ ਦਾ ਰੋਗ ਪੈ ਚੁੱਕਿਆ ਨਾ, ਹਲਦੀ ਰੋਗ, ਇਹ ਬੜਾ ਨਾ ਹਰ ਸਾਲ ਹੀ ਪੈਂਦਾ ਹੈ। ਪਿਛਲੇ ਚਾਰ ਪੰਜ ਸਾਲ ਤੋਂ ਲਗਾਤਾਰ ਹੀ, ਮਤਲਬ ਜਦੋਂ ਮੌਸਮ 'ਚ ਖਰਾਬੀ ਆਉਂਦੀ ਹੈ ਨਾ, ਉਹਦੇ ਨਾਲ ਹੀ ਹੈ, ਕਿਤੇ ਤਿੱਖੀ ਧੁੱਪ ਲੱਗ ਜਾਂਦੀ ਹੈ, ਕਿਤੇ ਬੱਦਲਵਾਈ ਹੋ ਜਾਂਦੀ ਹੈ। ਇਸ ਕਰਕੇ ਦਾਣੇ ਫਟ ਕੇ ਇਹਨੂੰ ਨਾ, ਜਦੋਂ ਦਾਣਾ ਫਟ ਜਾਂਦਾ ਤੇ ਫਿਰ ਉਹ ਮਿਕਸਰ ਜਿਹਾ ਬਣ ਜਾਂਦਾ, ਉਹਨੂੰ ਹਲਦੀ ਕਿਹਾ ਜਾਂਦਾ, ਹਲਦੀ ਵਰਗਾ ਖੱਟਾ ਹੋ ਜਾਂਦਾ। ਇਹਦੇ ਵਿੱਚ ਮੈਂ ਸਭ ਤੋਂ ਪਹਿਲਾਂ ਸਮਝਣਾ ਵੀ ਇਹ ਖੇਤੀਬਾੜੀ ਵਿਭਾਗ ਦੀ ਵੱਡੀ ਕਮਜ਼ੋਰੀ ਹੈ। ਜਦੋਂ ਸਾਨੂੰ ਇੱਕ ਗੱਲ ਦਾ ਪਤਾ ਲੱਗ ਚੁੱਕਿਆ ਵੀ ਇਹ ਚਾਰ ਪੰਜ ਸਾਲ ਤੋਂ ਲਗਾਤਾਰ ਇਹ ਗੱਲ ਹੋ ਰਹੀ ਹੈ, ਤੇ ਜਦੋਂ ਝੋਨੇ ਨਿਸਰਨ ਦਾ ਮੌਕਾ ਆਉਂਦਾ, ਉਸ ਤੋਂ ਪਹਿਲਾਂ ਸਾਨੂੰ ਕੈਂਪ ਲਾਉਣੇ ਚਾਹੀਦੇ ਆ ਪਿੰਡਾਂ ਦੇ ਵਿੱਚ। ਸਾਨੂੰ ਇਸ ਗੱਲ ਦਾ ਦੱਸਣਾ ਚਾਹੀਦਾ ਲੋਕਾਂ ਨੂੰ ਵੀ ਆਹ ਭਾਈ ਤੁਸੀਂ ਆਹ ਜਿਹੜਾ ਛਿੜਕਾਅ ਹੁਣ ਤੋਂ ਸ਼ੁਰੂ ਕਰ ਦਿਓ, ਝੋਨਾ ਨਿਸਾਰੇ ਤੇ ਆ ਚੁੱਕਾ ਹੈ, ਨਹੀਂ ਤਾਂ ਝੋਨੇ ਦੇ ਵਿੱਚ ਆਹ ਮਾਰੂ ਹਮਲਾ ਹੋ ਸਕਦਾ ਹੈ। ਇਸ ਕਰਕੇ ਸਭ ਤੋਂ ਵੱਡਾ ਫੇਲੀਅਰ ਤਾਂ ਮੈਂ ਸਮਝਣਾ ਖੇਤੀਬਾੜੀ ਵਿਭਾਗ ਦਾ। ਉਸ ਤੋਂ ਬਾਅਦ ਫੇਲੀਅਰ ਹੈਗਾ ਜਿਹੜੀਆਂ ਕੰਪਨੀਆਂ ਨੇ ਦਵਾਈਆਂ ਤਿਆਰ ਕੀਤੀਆਂ ਨੇ। ਤੁਸੀਂ ਕੋਈ ਵੀ ਸਪਰੇਅ ਕਰਕੇ ਵੇਖ ਲਓ, ਇਹ ਤੇ ਅਸਰ ਨਹੀਂ ਕਰਦੀ। ਜ਼ਿਮੀਂਦਾਰ ਕੀ ਹੈ, ਉਹ ਜਿਵੇਂ ਦੁਕਾਨਾਂ ਵਾਲੇ ਕਹੀ ਜਾਂਦੇ, ਉਹ ਚੁੱਕ ਚੁੱਕ ਕੇ ਲਿਆ ਕੇ ਸਪਰੇਅ ਕਰੀ ਜਾਂਦੇ ਆ, ਪਰ ਇਹਦੀ ਰੋਕਥਾਮ ਕੋਈ ਨਹੀਂ ਹੋ ਰਹੀ। ਇਹਦੀ ਰੋਕਥਾਮ ਸਿਰਫ ਤੋਂ ਸਿਰਫ ਝੋਨਾ ਨਿਸਰਨ ਤੋਂ ਪਹਿਲਾਂ ਜਿਹੜੀ ਸਪਰੇਅ ਹੋ ਜਾਣੀ ਹੈ, ਉਹ ਇਹਦੀ ਰੋਕਥਾਮ ਹੈ। ਖੇਤੀਬਾੜੀ ਵਿਭਾਗ ਤੇ ਡਿਪੈਂਡ ਕਰਨ ਲੱਗ ਪਏ ਆ ਤੇ ਨਵੀਆਂ ਨਵੀਆਂ ਕਿਸਮਾਂ ਉਹਨਾਂ ਦੀ ਸਿਫਾਰਿਸ਼ ਤੇ ਬੀਜਣ ਲੱਗ ਪਏ ਆ, ਉਦੋਂ ਦਾ ਇਹ ਜਿਹੜਾ ਸਾਡੇ ਜਿਹੜਾ ਰੋਗ ਨੇ ਵੱਡਾ ਹਮਲਾ ਕੀਤਾ, ਨਹੀਂ ਤੇ ਪਹਿਲਾਂ ਇਹ ਰੋਗ ਨਹੀਂ ਸੀ ਹੁੰਦਾ।